ਸਤਿ ਸ੍ਰੀ ਅਕਾਲ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਸੀਂ ਤੁਹਾਡੀ ਦੇਖੀ ਵੀਡੀਓ, ਤੁਸੀਂ ਘਬਰਾਉਣਾ ਨਹੀਂਗਾ। ਆ ਬੱਕਰੀਆਂ ਲੈ ਕੇ ਗਲੋਬਲ 6 ਦੀ ਟੀਮ ਤੁਹਾਡੇ ਕੋਲੇ ਆਈ ਹੈ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡੇ,
ਇਹ 12 ਬੱਕਰੀਆਂ ਤੁਹਾਡੇ ਪਰਿਵਾਰ 'ਚ ਲੈ ਕੇ ਆਏ ਆ ਜੀ।
ਧੰਨਵਾਦ ਹੈ ਜੀ, ਧੰਨਵਾਦ ਹੈ ਜੀ, ਧੰਨਵਾਦ
ਸੋ ਇਹ ਸੇਵਾ ਪ੍ਰਵਾਨ ਕਰਿਓ ਜੀ। ਆ ਤੁਹਾਡੇ ਨਵੇਂ ਬੱਚੇ
ਤੁਹਾਡੇ ਨਵੇਂ ਬੱਚੇ।
ਧੰਨਵਾਦ ਹੈ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਜੀ। ਹਾਂਜੀ, ਚਲੋ ਸਾਨੂੰ ਪਤਾ ਲੱਗਿਆ ਸੀਗਾ ਜੀ, ਤੁਹਾਡੀਆਂ ਵੀਡੀਓਆਂ ਸਾਡੇ ਤੱਕ ਪਹੁੰਚੀਆਂ ਮੀਡੀਆ ਦੇ ਰਾਹੀਂ, ਤੇ ਕੱਲ ਸ਼ਾਮ ਫੋਨ ਤੇ ਗੱਲ ਹੋਈ ਸੀ ਤੁਹਾਡੀ ਗੁੱਡੀ ਹਰਾਂ ਨਾਲ, ਤੁਹਾਡੇ ਨਾਲ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ। ਅੱਛਾ,
ਸੋ ਸਾਡੇ ਵੱਲੋਂ ਆਹ ਸੇਵਾ ਹੈ ਜੀ ਕਿ ਮੌਕੇ ਤੇ ਜਿਹੜਾ ਦੁੱਖ ਜਿਹੜਾ ਸਾਂਭਿਆ ਜਾਵੇ।
ਹਾਂ, ਉਦੋਂ ਹੱਥ ਨੂੰ ਕਿਹਾ ਸੀ। ਠੀਕ ਹੈ, ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਹੈ ਜੀ, ਬਹੁਤ
ਹਾਂ, ਬਹੁਤ ਵੱਡੀ ਉਹ ਕਰੀ ਹੈ ਜੀ।
ਨਹੀਂ ਨਹੀਂ
ਬਹੁਤ ਸੇਵਾ ਕਰੀ ਹੈ।
ਨਹੀਂ
ਇੱਕ ਦਿਨ ਮੱਚ ਗਈ ਬੱਕਰੀ, ਉਹੀ ਆ ਗਈ ਬਸ, ਆਹ ਉਹੀ ਆ ਗਈ, ਆਹ ਬੱਕਰੇ ਦੀ ਥਾਵੇਂ ਆ ਗਈ, ਤੇ ਇਹੋ ਜਿਹਾ ਬੱਕਰਾ ਸੀ।
ਤਾਂ ਉਹੀ ਆ ਗਈ ਸੀ।
ਦੋ ਤਿੰਨ ਲਾਲ ਪੱਠਾਂ ਦੀਆਂ ਐਡੀਆਂ ਐਡੀਆਂ ਹੀ, ਉਹ ਦੋ ਲਾਲ ਉਹ ਆ ਗਈ।
ਅੱਛਾ ਜੀ, ਚਲੋ ਖੁਸ਼ ਹੋ ਮੈਂ ਜੀ ਹੁਣ ਤੁਸੀਂ?
ਬਹੁਤ ਧੰਨਵਾਦ।
ਅਸੀਂ ਵੀ ਖੁਸ਼ ਆ ਤੁਹਾਡੇ।
ਨਹੀਂ ਨਹੀਂ, ਹੈਲੋ
ਆ ਵੀਰੇ, ਬਾਪੂ ਜੀ ਨੂੰ ਇਹ ਤੁਸੀਂ ਫੜਾਓ।
ਉਹ ਚੀਜ਼
ਜੀ, ਹੈਲੋ।
ਆਹ ਛੋਟਾ, ਆਹ
ਤਾਂ ਆਉਂਦੀ ਨਹੀਂ ਜੀ ਮੁੜ ਕੇ,
ਆ ਬੱਚਾ ਫੜੋ ਜੀ, ਆ ਪਕੜੋ ਜੀ।
ਛੋਟਾ ਲਓ।
ਉਹ ਚੀਜ਼ ਤਾਂ ਆਉਂਦੀ ਨਹੀਂ ਜੀ, ਦੇਖੋ ਮੁੜ ਕੇ। ਆਹ ਤਾਂ ਬਹੁਤ ਧੰਨਵਾਦ ਹੈ।
ਚਲ। ਅਮਰਪ੍ਰੀਤ ਸਿੰਘ, ਅਸੀਂ ਪਟਿਆਲੇ ਤੋਂ ਗਲੋਬਲ ਸਿੱਖ ਸੰਸਥਾ, ਜਿਹੜੀ ਕਿ ਇਨਸਾਨੀਅਤ ਦੇ ਲਈ ਲੋਕਾਂ ਦੇ ਨਾਲ ਜਿੱਥੇ ਭੀੜ ਬਣਦੀ ਆ ਉੱਥੇ ਜਾ ਕੇ ਖੜਦੀ ਆ। ਸੋ ਹੁਣੇ ਹੁਣੇ ਇਹ ਹੋਂਦ ਦੇ ਵਿੱਚ ਘਰ ਸੰਸਥਾ ਆਈ ਹੈ। ਸੋ ਕੱਲ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਜਿਹੜਾ ਕਿ ਭਵਾਨੀਗੜ੍ਹ ਦੇ ਪਿੰਡ ਦੇ ਵਿੱਚ ਘਰ ਆਪਣਾ ਬੱਕਰੀਆਂ ਦਾ ਜਿਹੜਾ ਪਾਲਦੇ ਸੀਗੇ, ਉਹਨਾਂ ਦੀਆਂ 40 ਦੇ ਕਰੀਬ ਬੱਕਰੀਆਂ ਉਹਨਾਂ ਦੇ ਨੁਕਸਾਨੀਆਂ ਗਈਆਂ।
40।
ਅੱਗ ਲੱਗਣ ਕਰਕੇ, ਕੁਦਰਤੀ ਆਫਤ ਆਉਣ ਕਰਕੇ ਇਹਨਾਂ ਦੀਆਂ ਜਿਹੜੀਆਂ ਨੁਕਸਾਨ ਹੈ ਜਿਹੜਾ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਘਰ ਹੋਇਆ। ਸੋ ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਕੋਸ਼ਿਸ਼ ਸੀ ਕਿ ਕਿਉਂਕਿ ਅਕਸਰ ਕੀ ਹੁੰਦਾ ਕਿ ਲੋਕੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਆ, ਕਮੈਂਟ ਕਰ ਦਿੰਦੇ ਆ, ਦੁੱਖ ਜ਼ਾਹਿਰ ਕਰ ਦਿੰਦੇ ਆ। ਮੈਨੂੰ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ, ਤਾਂ ਸੰਸਥਾ ਨਵੀਂ ਹੋਣ ਕਰਕੇ ਸਾਡੇ ਕੋਲੇ ਡੋਨੇਸ਼ਨਸ ਦਾ ਬਜਟ ਵੀ ਇੰਨਾ ਵੱਡਾ ਨਹੀਂ ਸੀਗਾ ਕਿ ਅਸੀਂ ਇਹਨਾਂ ਦੀ ਪੂਰੀ ਭਰਪਾਈ ਕਰ ਸਕੀਏ। ਫਿਰ ਅਸੀਂ ਆਪਣੇ ਦਾਨੀ ਸੱਜਣਾ ਨੂੰ ਕਾਲ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਦਾਨੀ ਸੱਜਣ ਨੇ, ਗੁਰਿੰਦਰ ਭੱਟੀ ਜੀ ਨੇ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਉਸ ਸਹਿਯੋਗ ਦੇ ਨਾਲ ਅੱਜ ਅਸੀਂ ਇਹਨਾਂ ਕੋਲੇ 12 ਬੱਕਰੀਆਂ ਤੇ 2 ਬੱਚੇ ਉਹਨਾਂ ਦੇ, ਟੋਟਲ 14 ਨਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਹਾਂ, ਤਾਂ ਜੋ ਜਿਹੜੀ ਜਦੋਂ ਜਿਸ ਦਾ ਜੋ ਨੁਕਸਾਨ ਹੋਇਆ ਹੁੰਦਾ, ਉਸ ਨੁਕਸਾਨ ਦੀ ਘੜੀ ਦੇ ਵਿਚਕਾਰ ਪੈਸੇ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਉਹੀ ਚੀਜ਼ ਉਹਨਾਂ ਨੂੰ ਮਿਲ ਜਾਵੇ। ਸੋ ਅੱਜ ਬਾਪੂ ਜੀ ਦਾ ਜਿਵੇਂ ਕੁੰਡਾ ਖੜਕਾਇਆ ਔਰ ਬਾਪੂ ਜੀ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਬੱਚੇ ਫਿਰ ਦੁਬਾਰਾ ਵਾਪਿਸ ਆ ਗਏ। ਇਹਨਾਂ ਦੇ ਪਰਿਵਾਰ ਨੇ, ਬਾਪੂ ਜੀ ਨੇ ਦੱਸਿਆ ਕਿ ਸਾਰਾ ਕੁਝ ਹੀ ਡਿਪੈਂਡੈਂਟ ਜਿਹੜਾ ਸੀਗਾ ਉਹ ਇਹਨਾਂ ਦਾ ਰੁਜ਼ਗਾਰ।